ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਠੀਕ ਠਾਕ ਹੋ ਜੀ? ਸਵਾਗਤ ਹੈ ਬਾਈ ਜੀ ਤੁਹਾਡਾ ਨਵੇਂ ਦਿਨ ਨਵੇਂ ਵਲੌਗ ਤੇ। ਤੇ ਅੱਜ ਆਪਾਂ ਚੱਲੇ ਆਂ ਜੀ ਮਲੋਟ, ਤੇ ਉੱਥੇ ਦੋ ਚਾਰ ਕੰਮ ਹੈਗੇ ਆ ਤੇ ਦੇਖਦੇ ਆਂ। ਅੱਜ ਆਪਾਂ ਕਾਰ ਦੀ ਡੈਂਪਿੰਗ ਵੀ ਕਰਾਉਣੀ ਹੈ, ਜੇ ਟਾਈਮ ਲੱਗਿਆ ਤਾਂ ਆਪਾਂ ਉਹ ਵੀ ਕਰਾਵਾਂਗੇ। ਤੇ ਚਲੋ ਚੱਲਦੇ ਆਂ ਮਲੋਟ ਨੂੰ। ਲੋ ਵੀ ਦੋਸਤੋ, ਬੈਠ ਗਏ ਸੀਗੇ ਆਪਾਂ ਗੱਡੀ 'ਚ ਤੇ ਗੱਡੀ ਕਰ ਲਈਏ ਜੀ ਆਪਾਂ ਸਟਾਰਟ। ਪਵਨ ਨਾ ਹੀ ਨਹੀਂ ਰੱਖ ਪਵਨ, ਨਾ ਕੁਛ ਨਹੀਂ ਹੁੰਦਾ ਇਹਨੂੰ। ਇਸ ਸਾਈਡ ਤੇ ਉਹ ਹੀ ਲਾ ਦੀਆਂ। ਲੋ ਵੀ ਦੋਸਤੋ, ਗੱਡੀ ਆਪਾਂ ਕਰ ਲਈ ਸਟਾਰਟ ਤੇ ਏਸੀ ਔਨ ਕਰ ਲਿਆ। ਬਹੁਤ ਗਰਮੀ ਹੈ ਦੋਸਤੋ।
Good morning, Jatinder Sidhu.
Good morning ਜੀ, ਗੁੱਡ ਮਾਰਨਿੰਗ। ਤੇ ਵੈਸੇ ਤਾਂ ਆਪਣਾ ਕੋਈ ਪਲਾਨ ਹੈ ਨਹੀਂ ਸੀਗਾ ਅੱਜ। ਅੱਜ ਤਾਂ ਐਵੇਂ ਸੀਗਾ ਵੀ ਘਰੇ ਰਵਾਂਗੇ। ਘਰੇ ਵੀ ਥੋੜਾ ਜਿਹਾ ਘੋੜੀਆਂ ਵਾਲੇ ਫਾਰਮ ਤੇ ਕੰਮ ਚੱਲੀ ਜਾਂਦਾ। ਅੱਜ ਇੱਟਾਂ ਵਾਲੇ ਨੇ ਵੀ ਇੱਟਾਂ ਸੱਟ ਕੇ ਜਾਣੀਆਂ ਸੀਗੀਆਂ ਤੇ ਪਰ ਐਮਰਜੈਂਸੀ ਥੋੜਾ ਜਿਹਾ ਕੰਮ ਹੋ ਗਿਆ, ਜਾਣਾ ਆਉਣਾ ਜ਼ਰੂਰੀ ਪੈ ਗਿਆ। ਤੇ ਇੱਕ ਆਪਾਂ ਘਰੇ ਫਾਰਮ ਤੇ ਦਫ਼ਤਰ ਤਿਆਰ ਕਰੀ ਜਾਂਦੇ ਹਾਂ, ਘਰੇ ਵੀ ਤੇ ਸ਼ਹਿਰ ਵੀ, ਦੁਕਾਨ ਤੇ ਵੀ ਤੇ ਘਰੇ ਵੀ ਫਾਰਮ ਤੇ। ਤੇ ਉਹਦਾ ਸਮਾਨ ਸਮੂਨ ਜਿਹਾ ਸੀਗਾ ਤੇ ਇੱਕ ਮੈਂ ਕਿਹਾ ਚਲੋ ਜੇ ਜਾਣਾ ਹੀ ਹੈ ਤਾਂ ਉੱਥੋਂ ਆਪਾਂ ਸਮਾਨ ਮਲੋਟੋਂ ਲੋਹੇ ਵਾਲਾ ਸਮਾਨ ਜਿਹੜਾ ਹੈਗਾ ਉਹ ਵੀ ਲੈ ਆਵਾਂਗੇ। ਚਲੋ ਮਿਲਦੇ ਹਾਂ ਤੁਹਾਨੂੰ ਮਲੋਟ ਜਾ ਕੇ ਦੋਸਤੋ। ਤੇ ਕਾਰ ਆਪਾਂ ਕਰ ਲਈ ਸਟਾਰਟ। ਜੈ ਸਾਲਾਸਰ ਸਰਕਾਰ। ਕਰਦੇ ਹਾਂ ਆਪਾਂ ਇਹਨੂੰ ਬੈਕ ਤੇ ਨਿਕਲਦੇ ਹਾਂ ਮਲੋਟ ਨੂੰ। ਲੋ ਵੀ ਦੋਸਤੋ, ਪਹੁੰਚ ਗਏ ਜੀ ਆਪਾਂ ਮਲੋਟ। ਤੇ ਹਜੇ ਤਾਈਂ ਆਪਾਂ ਰੋਡ ਤੇ ਹੋ ਗਏ ਜੀ। ਐਸਪੀ ਪੈਲਸ ਆ ਗਿਆ ਜੀ। ਮਲੋਟ ਵਾਲਾ ਕੰਮ ਤਾਂ ਦੋਸਤ ਕਰਿਆ ਹੁੰਦਾ ਸੀਗਾ ਜੀ, ਤੇ ਹੁਣ ਆਪਾਂ ਜਾ ਰਹੇ ਹਾਂ ਜੀ ਗਿੱਦੜਬਾਹਾ ਤੇ ਇਹਦੇ ਸ਼ੀਸ਼ੇ ਕਰਵਾਉਣੇ ਆ ਆਪਾਂ ਟਿਲਟ ਗ੍ਰੀਨ, ਤੇ ਉਹ ਤੁਹਾਨੂੰ ਦਿਖਾਵਾਂਗੇ। ਤੇ ਮਲੋਟ ਵਾਲਾ ਜਿਹੜਾ ਕੰਮ ਸੀਗਾ, ਉੱਥੇ ਥੋੜਾ ਜਿਹਾ ਅਲਾਊਡ ਨਹੀਂ ਸੀਗਾ ਫੋਨ, ਤਾਂ ਕਰਕੇ। ਤੇ ਹੁਣ ਆਪਾਂ ਜਾ ਰਹੇ ਹਾਂ ਜੀ ਮਲੋਟ ਤੋਂ ਸਿੱਧਾ ਗਿੱਦੜਬਾਹਾ। ਇਹ ਰੋਡ ਦਾ ਬਹੁਤ ਨਜ਼ਾਰਾ ਜੀ, ਜਮਾਂ ਸਿੱਧਾ ਕਰੂਜ਼ ਆਪਾਂ ਲਾਤਾ 70 ਤੇ। ਪੈਰ ਆਪਣੇ ਪਾਸੇ ਆ ਜੀ, ਨਾ ਰੇਸ ਤੇ ਤੇ ਨਾ ਬ੍ਰੇਕਾਂ ਤੇ ਤੇ ਨਾ ਕਲੱਚ ਤੇ। ਕਰੂਜ਼ ਲੱਗਾ ਇਹਦਾ 70 ਤੇ। ਐਵਰੇਜ ਸ਼ੋਅ ਕਰੀ ਜਾਂਦੀ ਹੈ ਜੀ ਹੁਣ 24.4 ਦੀ, 24 ਦੀ ਐਵਰੇਜ ਦੇ ਰਹੀ ਹੈ ਜੀ ਹੁਣ।
ਮੈਂ ਪਹੁੰਚ ਗਿਆ ਜੀ ਥਰਾਜ ਵਾਲਾ ਤੇ ਬਸ ਇਦੂੰ ਗਾਂਹ ਜਾਣਾ ਜੀ ਆਪਾਂ ਗਿੱਦੜਬਾਹਾ ਆਪਣੇ ਵਾਲੀ ਦੁਕਾਨ ਤੇ, ਤੇ ਉੱਥੇ ਕਰਦੇ ਆ ਇਹਦੇ ਸ਼ੀਸ਼ੇ ਟਿਲਟ ਗ੍ਰੀਨ ਤੇ ਤੁਹਾਨੂੰ ਦਿਖਾਵਾਂਗੇ ਆਪਾਂ। ਆਪਦੀ ਦੁਕਾਨ ਦਾ ਦੋਸਤੋ ਆਹੀ ਫਾਇਦਾ ਹੁੰਦਾ, ਐਕਸਪੈਰੀਮੈਂਟ ਕਰ ਕਰਕੇ ਆਪਾਂ ਦੇਖੀ ਜਾਂਦੇ ਹਾਂ। ਚੰਗੇ ਲੱਗੇ ਆਪਾਂ ਰੱਖ ਲਾਂਗੇ, ਨਾ ਚੰਗੇ ਲੱਗੇ ਫਿਲਮ ਜੀ ਆਪਾਂ ਪੱਟ ਦਾਂਗੇ। ਜੇ ਕਿਸੇ ਦੋਸਤ ਨੇ ਕਰਾਉਣੇ ਹੋਏ ਤਾਂ ਮੇਰੇ ਨਾਲ ਜ਼ਰੂਰ ਸੰਪਰਕ ਕਰਿਓ। ਐਸੈਸਰੀ ਕਾਰ ਦੀ ਕੋਈ ਵੀ ਸਮਾਨ, ਮੈਟ ਵਗੈਰਾ ਕੁਛ ਵੀ ਚਾਹੀਦਾ ਤਾਂ ਵੀ ਤੁਸੀਂ ਮੈਨੂੰ ਦੱਸ ਸਕਦੇ ਹੋ। ਸਭ ਕੁਝ ਆਪਾਂ ਤੁਹਾਡੇ ਵਾਸਤੇ ਹਾਜ਼ਰ ਕਰ ਦਾਂਗੇ। ਜੇ ਕੋਈ ਚੀਜ਼ ਨਾ ਹੋਊਗੀ ਤਾਂ ਆਪਾਂ ਤੁਹਾਨੂੰ ਇੱਕ ਦਿਨ ਦੇ ਅੰਦਰ ਅੰਦਰ ਮੰਗਾ ਕੇ ਭੇਜ ਦਿਆ ਕਰਾਂਗੇ। ਹੋਮ ਡਿਲੀਵਰੀ ਵੀ ਕਰ ਦਿਆ ਕਰਾਂਗੇ ਜੇ ਕਿਸੇ ਨੂੰ ਘਰੇ ਚਾਹੀਦੀ ਆ ਤਾਂ। ਕਾਰ ਦੀ ਸਾਰੀ ਐਸੈਸਰੀ ਕੋਈ ਵੀ ਹੋਈ, ਮੈਟ ਹੋ ਗਏ, ਸ਼ੀਸ਼ੇ ਹੋ ਗਏ, ਕੋਈ ਫਿਲਮ ਲਵਾਉਣੀ ਹੋਈ, ਠੀਕ ਹੈ, ਪਰਫਿਊਮ ਵਗੈਰਾ ਸਭ ਕੁਝ ਹੀ ਐਸੈਸਰੀ ਤੁਹਾਨੂੰ ਆਪਣੀ ਸ਼ਾਪ ਤੋਂ ਮਿਲ ਜਾਇਆ ਕਰੂਗੀ ਦੋਸਤੋ। ਤੇ ਹਜੇ ਤਾਈਂ ਤੋਂ ਤੇ ਇੱਕ ਮੰਨ ਕੇ ਚੱਲੋ ਆਪਾਂ ਥੋੜ੍ਹੇ ਕੁ ਟਾਈਮ ਤੱਕ ਹੋਰ ਉਹਦੇ 'ਤੇ ਸਮਾਨ ਪਾਉਣਾ ਹੈ, ਜਿਵੇਂ ਹੋ ਗਏ ਮਿਊਜ਼ਿਕ ਦਾ ਸਮਾਨ ਹੋ ਗਿਆ, ਜਿਵੇਂ ਕਿ ਸਪੀਕਰ ਹੋ ਗਏ, ਵੂਫਰ ਹੋ ਗਏ, ਐਂਪਲੀਫਾਇਰ ਹੋ ਗਏ, ਉਹ ਵੀ ਤੁਹਾਨੂੰ ਉੱਥੋਂ ਹੀ ਮਿਲ ਜਾਇਆ ਕਰਨਗੇ। ਬਾਕੀ ਤਕਰੀਬਨ ਐਸੈਸਰੀ ਹੋ ਗਈ, ਜਿਹੜੀ ਛੋਟੀ ਮੋਟੀ ਐਸੈਸਰੀ ਹੁੰਦੀ ਹੈ ਕਾਰ ਦੀ, ਉਹ ਤੁਹਾਨੂੰ ਹੋਮ ਡਿਲੀਵਰੀ ਵੀ ਕਰ ਦਿਆ ਕਰਾਂਗੇ ਆਪਾਂ। ਉਹ ਆਪਣੇ ਕੋਲੇ ਪਈ ਹੈਗੀ ਆ ਹਾਜ਼ਰ। ਜੇ ਨਾ ਵੀ ਹੋਊਗੀ ਕਿਸੇ ਗੱਡੀ ਦੀ ਤਾਂ ਆਪਾਂ ਤੁਹਾਨੂੰ ਇੱਕ ਦਿਨ ਦੇ ਅੰਦਰ ਅੰਦਰ ਹੀ ਮੰਗਾ ਦਾਂਗੇ, ਇੱਕ ਦਿਨ ਦੇ ਅੰਦਰ ਅੰਦਰ ਹੀ ਮੰਗਾ ਦਾਂਗੇ। ਲਾਈਟਿੰਗ ਹੋ ਗਈ, ਕੋਈ ਛੋਟੀ ਮੋਟਰਸਾਈਕਲ 'ਤੇ ਲੱਗਦੀ ਹੁੰਦੀ ਹੈ, ਜਿਹੜੀਆਂ ਲਾਈਟਾਂ LED ਆ ਰਹੀਆਂ ਜਿਹੜੀਆਂ ਹੁਣ, ਉਹ ਵੀ ਮਿਲ ਜਾਣਗੀਆਂ ਤੁਹਾਨੂੰ ਹੁਣ। ਤੇ ਹੌਲੀ ਤੇ ਥੋੜ੍ਹੇ ਕੁ ਟਾਈਮ ਬਾਅਦ ਆਪਾਂ ਡੈਂਪਿੰਗ ਦਾ ਕੰਮ ਵੀ ਵਿੱਚ ਸਟਾਰਟ ਕਰਾਂਗੇ। ਕਾਰਾਂ ਦੀ ਡੈਂਪਿੰਗ ਕਰਨੀ ਹੋਈਆਂ ਬਾਰੀਆਂ ਤੇ ਡੈਂਪਿੰਗ ਦਾ ਸਮਾਨ ਵੀ ਆਪਾਂ ਪਾ ਲਾਂਗੇ। ਦੋਸਤੋ ਸ਼ੁਰੂਆਤ ਆ ਹਜੇ, ਹੌਲੀ ਹੌਲੀ ਆਪਾਂ ਬਸ ਬਾਬੇ ਦੀ ਮਿਹਰ ਨਾਲ ਕੰਮ ਇੰਨਾ ਕੁ ਕਰ ਦੇਣਾ ਵੀ ਗਿੱਦੜਬਾਹਾ 'ਚ ਆਪਣੇ ਜਿੱਡਾ ਕਿਸੇ ਦੇ ਕੋਲੇ ਸ਼ੋਅਰੂਮ ਹੀ ਨਹੀਂ ਹੋਣਾ। ਇੰਨਾ ਸਮਾਨ ਤੁਹਾਨੂੰ ਬਠਿੰਡੇ ਜਾਣ ਦੀ ਲੋੜ ਨਹੀਂ ਪਿਆ ਕਰਨੀ। ਤੇ ਸਪੇਅਰ ਪਾਰਟ ਦਾ ਵੀ 100% ਅਸੀਂ ਸੋਚ ਰਹੇ ਹਾਂ ਕਰਨ ਦਾ। ਜੇ ਸਪੇਅਰ ਪਾਰਟ ਦਾ ਵੀ ਵਿੱਚ ਹੀ ਲੋਟ ਆ ਗਿਆ ਤਾਂ ਆਪਾਂ ਸਪੇਅਰ ਪਾਰਟ ਦਾ ਵੀ ਕਰਾਂਗੇ, ਪਰ ਕਾਰ ਅਸੈਸਰੀ ਦਾ ਤਕਰੀਬਨ ਸਾਰਾ ਸਮਾਨ ਆਪਾਂ ਰੱਖਾਂਗੇ ਤੇ ਹੌਲੀ ਹੌਲੀ ਆਪਾਂ ਲਾਏ ਵੀ ਰੱਖ ਲਾਂਗੇ। ਲਾਇਆਂ ਦਾ ਵੀ ਸੋਚਿਆ ਹੈਗਾ ਰੱਖਣ ਦਾ, ਲਾਏ ਹੋ ਗਏ, ਟਾਇਰ ਹੋ ਗਏ, ਠੀਕ ਹੈ। ਕੇਰਾਂ ਆਪਾਂ ਇਕੱਲੇ ਇੰਟੀਰੀਅਰ ਅਸੈਸਰੀ ਹੋ ਗਈ ਜਾਂ ਜਿਵੇਂ ਫਿਲਮਾਂ ਹੋਣ ਲਗਾਉਂਦੇ ਆ ਤੇ ਸਟਿੱਕਰ ਸਟੁੱਕਰ ਵਗੈਰਾ, ਜਿਵੇਂ ਕਿਸੇ ਨੇ ਲਵਾਉਣਾ ਹੋਵੇ ਮੋਟਰਸਾਈਕਲ 'ਤੇ, ਟਰੈਕਟਰ 'ਤੇ, ਟਰੈਕਟਰ ਰੈਪ ਕਰਾਉਣਾ ਹੋਵੇ, ਠੀਕ ਹੈ, ਤੇ ਉਹ ਵੀ ਆਪਾਂ ਕਰ ਦਿੰਦੇ ਹਾਂ। ਤੇ ਸਮੋਕ ਕਰਾਉਣਾ ਹੋਵੇ ਟਰੈਕਟਰ ਕਰੋ, ਕੱਲ੍ਹ ਪਰਸੋਂ ਕੀਤਾ ਸੀ 855 ਸਮੋਕ ਕੀਤਾ, ਬਹੁਤ ਸੋਹਣਾ ਲੱਗਦਾ। ਲਾਈਟਿੰਗ ਸਮੋਕ ਕਰਵਾਉਣੀ ਹੋਈ, ਉਹ ਤਕਰੀਬਨ ਸਾਰਾ ਆਪਣੇ ਕੋਲੇ ਹੈਗਾ ਦੁਕਾਨ 'ਤੇ। ਤੇ ਚਲੋ ਮਿਲਦੇ ਹਾਂ ਦੁਕਾਨ 'ਤੇ ਦੋਸਤੋ, ਠੀਕ ਹੈ।
ਦੋਸਤੋ, ਪਹੁੰਚ ਗਏ ਜੀ ਆਪਾਂ ਆਪਣੇ ਲਈ ਸ਼ਾਪ ਤੇ, ਗਿੱਦੜਬਾਹਾ ਆ ਗਏ ਸੀਗੇ। ਤੇ ਬਸ ਹੁਣ ਆਪਾਂ ਫਿਲਮ ਟਿਲਟ ਕਰਾ ਲਈਏ। ਉਹ ਖੜਾ ਆਪਣਾ ਬੰਦਾ ਦੁਕਾਨ ਤੇ, ਆ ਖੜਾ ਉਸਤਾਦ ਸਿੰਘ ਜੀ। ਦੋਸਤੋ, ਪਹੁੰਚ ਗਏ ਸੀਗੇ ਜੀ ਆਪਾਂ ਦੁਕਾਨ ਤੇ ਆਪਣੀ ਤੇ। ਹੁਣ ਕਰਦੇ ਹਾਂ ਆਪਾਂ ਇਹਦੇ ਟਿਲਟ ਸ਼ੀਸ਼ੇ ਗ੍ਰੀਨ। ਆ ਟਿਲਟ, ਆ ਗ੍ਰੀਨ ਵਾਲਾ ਵਿਖਾ ਦੇ। ਦੋਸਤੋ, ਆ ਜੀ ਗ੍ਰੀਨ ਟਿਲਟ ਸ਼ੀਸ਼ੇ ਆਉਂਦੇ ਆ ਇਹਦੇ ਗ੍ਰੈਂਡ ਵਿਟਾਰਾ ਦੇ ਟੌਪ ਵਾਲੀ ਦੇ ਤਾਂ ਨਾਲ ਹੀ ਆਉਂਦੇ ਆ। ਚਲ ਆਪਾਂ ਕਰਵਾ ਰਹੇ ਹਾਂ ਇਹ। ਇਹ ਟੌਪ ਦੇ ਗਗਨ ਨਾਲ ਹੀ ਆਉਂਦੇ ਇਹਦੇ ਨਾਲ ਦੇ, ਜਿਹੜੀ ਟੌਪ ਵਾਲੀ ਆ। ਲੱਗਿਆ ਹੋਇਆ ਹੈਗਾ ਇੱਥੇ ਕੰਪਿਊਟਰ ਰੱਖਿਆ ਹੋਇਆ ਜੀ। ਤੇ ਆਹ ਆਪਣੀ ਮਸ਼ੀਨ ਹੈ ਜੀ, ਜਿਹਦੇ ਨਾਲ ਆਪਾਂ ਪ੍ਰਿੰਟ ਕੱਢਣਾ ਹੁੰਦਾ। ਤੇ ਆਹ ਅਸੈਸਰੀ ਹੈ, ਤੁਹਾਨੂੰ ਦੁਕਾਨ ਦਾ ਰਿਵਿਊ ਕਰਾ ਦਿੰਦੇ ਹਾਂ। ਤਕਰੀਬਨ ਸਾਰੀ ਅਸੈਸਰੀ ਇੱਥੇ ਹੈਗੀ ਆ ਜੀ, ਪਾਲਿਸ਼ ਵਗੈਰਾ, ਹਾਰਨ, ਹੂਟਰ, ਨਵੇਂ ਨਵੇਂ ਪਰਫਿਊਮ ਬਹੁਤ ਵਧੀਆ ਵਧੀਆ ਪਏ ਆ। ਬਾਰੀਆਂ ਲਈ ਡੋਰ ਹੋ ਗਏ ਜੀ, ਪਾਲਿਸ਼ ਹੋ ਗਈ, ਮੋਬਾਈਲ ਲਾਉਣ ਵਾਲੇ ਹੋ ਗਏ, ਹਾਰਨ ਹੋ ਗਏ, ਕਲੱਚ ਬ੍ਰੇਕਾਂ ਤੇ ਜਿਹੜੇ ਲੱਗਦੇ ਹੁੰਦੇ ਆ ਪੈਡ ਉਹ ਹੋ ਗਏ ਜੀ, ਸਟੀਅਰਿੰਗ ਕਵਰ, ਕਲਰ। ਤੇ ਆਹ ਸਾਰੀਆਂ ਫਿਲਮਾਂ ਪਈਆਂ ਜੀ। ਆਹ ਮੈਟ ਪਏ ਆ ਜੀ, ਕਿਸੇ ਵੀ ਗੱਡੀ ਦੇ ਮੈਟ ਚਾਹੀਦੇ ਆਪਾਂ ਨੂੰ ਤੇ ਸਾਨੂੰ ਦੱਸ ਦਿਓ। ਤੇ ਬਲੈਕ ਜਾਲੀਆਂ ਇਹ ਵੀ ਪਈਆਂ। ਗਿੱਦੜਬਾਹਾ ਜੀ, ਭਾਰੂ ਚੌਂਕ। ਤੇ ਸਾਨੂੰ ਇੱਕ ਵਾਰੀ ਸੇਵਾ ਦਾ ਮੌਕਾ ਜ਼ਰੂਰ ਦਿਓ ਜੀ, ਸਾਡੀ ਦੁਕਾਨ ਤੇ ਜ਼ਰੂਰ ਵਿਜ਼ਿਟ ਕਰਿਓ। ਦੋਸਤੋ, ਨੰਬਰ ਪਲੇਟ ਜਿਵੇਂ ਕਢਾਉਣੀ ਹੋਵੇ ਕਿਸੇ ਨੇ, ਉਹ ਵੀ ਕੱਢ ਦਿੰਦੇ ਆਪਾਂ, 3D number plate. ਲੋ ਵੀ ਦੋਸਤੋ, ਲਾਉਣ ਲੱਗ ਗਏ ਜੀ ਆਪਾਂ ਗ੍ਰੀਨ ਟਿਲਟ ਸ਼ੀਸ਼ੇ ਤੇ। ਮਗਰ ਤਾਂ ਆਪਣੇ ਪਹਿਲਾਂ ਲੱਗੀ ਹੋਈ ਵੀ ਆ, ਆਹ ਦੇਖ ਲਓ ਤੁਸੀਂ। ਤੇ ਹੁਣ ਇਹਦੇ ਸਾਈਡ ਸਾਰਿਆਂ ਦੇ ਲਾ ਰਹੇ ਆ, ਗ੍ਰੀਨ ਜਿਹੇ ਕਲਰ ਦੀ ਹੁੰਦੀ ਆ ਇਹ, ਦੇਖ ਲਓ। ਤੇ ਓਰੀਜਨਲ ਦੇ ਲੱਗੀ ਲਗਾਈ ਆਉਂਦੀ ਹੈਗੀ ਹੈ। ਮੈਂ ਕਿਹਾ ਚਲੋ ਆਪਾਂ ਵੀ ਲਵਾ ਲਈਏ, ਸੋਹਣੀ ਲੱਗਦੀ ਹੈ ਵੈਸੇ ਲੱਗੀ। ਉਹ ਵੀ ਦੋਸਤੋ, ਹੋ ਗਏ ਜੀ ਆਪਣੇ ਸ਼ੀਸ਼ੇ ਸਾਰੇ ਗ੍ਰੀਨ। ਤੇ ਦੇਖੋ ਤੁਸੀਂ, ਨੇੜੇ ਤੋਂ ਪਤਾ ਲੱਗਦਾ ਥੋੜਾ ਜਿਹਾ। ਹੁਣ ਦੇਖੋ, ਦਿਖ ਰਹੇ ਨਾ ਗ੍ਰੀਨ ਸ਼ੀਸ਼ੇ?
ਤੇ ਆਪਾਂ ਆ ਗਏ ਸੀਗੇ, ਠੀਕ ਹੈ, ਤੇ ਹੁਣ ਆਪਾਂ ਚੱਲੇ ਆਂ ਜੀ ਘਰੇ, ਘਰੇ ਵਾਪਸ। ਇੱਕ ਆਪਾਂ ਫੋਨ ਲੈਣਾ ਸੀਗਾ, ਫੋਨ ਆਪਾਂ ਨੂੰ ਹਜੇ ਮਿਲਿਆ ਨਹੀਂ ਗਾ। ਇੱਕ ਆਈਪੈਡ ਦੇਖੀ ਸੀਗੀ ਐਪਲ ਦੀ, ਉਹ ਪਸੰਦ ਨਹੀਂ ਆਈ। ਫਿਰ ਮੈਂ ਕਿਹਾ ਚਲੋ ਆਹ ਫੋਨ ਦੇ ਕੇ ਫੋਨ ਹੀ ਹੋਰ ਲੈ ਲਾਂਗੇ। ਮਿਲਦੇ ਆਂ ਘਰੇ ਜਾ ਕੇ ਤੇ ਦਿਖਾਉਣੇ ਆ ਤੁਹਾਨੂੰ ਘਰੇ ਦਾ, ਘਰ ਦਾ ਰੂਟੀਨ। ਘਰੇ ਜਿਹੜਾ ਆਪਾਂ ਆਪਣਾ ਦਫ਼ਤਰ ਬਣਾ ਰਹੇ ਹਾਂ ਫਾਰਮ ਤੇ, ਉਹਦਾ ਕੀ ਕੀ ਕੰਮ ਹੋਇਆ, ਕੀ ਕੀ ਨਹੀਂ ਹੋਇਆ, ਇੱਟਾਂ ਵਾਲੇ ਆਏ ਆ ਜਾਂ ਨਹੀਂ ਆਏ। ਤੇ ਮਿਲਦੇ ਹਾਂ ਦੋਸਤੋ ਘਰੇ ਜਾ ਕੇ, ਤੇ ਘਰੇ ਜਾ ਕੇ ਤੁਹਾਨੂੰ ਫੋਟੋ ਪਾਉਣਾ ਇਹਦੀ ਲੁੱਕ ਦੀ ਵੀ ਹੁਣ ਕਿਵੇਂ ਦੀ ਲੁੱਕ ਲੱਗਦੀ, ਤੇ ਦੱਸਿਓ ਸ਼ੀਸ਼ੇ ਟਿਲਟ ਕਰਾ ਕੇ। ਦੋਸਤੋ, ਪਹੁੰਚ ਗਏ ਸੀਗੇ ਜੀ ਆਪਾਂ ਘਰੇ, ਤੇ ਆਪਣੀਆਂ ਇੱਟਾਂ ਦੀ ਟਰਾਲੀ ਵੀ ਆਈ ਖੜੀ ਸੀਗੀ। ਤੇ ਚਲੋ ਹੁਣ ਦਫ਼ਤਰ ਦਾ ਕੰਮ ਆਪਣੇ ਦਾ ਸ਼ੁਰੂ ਹੋ ਜਾਊਗਾ। ਤੇ ਹਾਂਜੀ ਦੋਸਤੋ, ਪਹੁੰਚ ਗਏ ਸੀਗੇ ਆਪਾਂ ਘਰੇ, ਤੇ ਆਪਾਂ ਤੁਹਾਨੂੰ ਦਿਖਾਈ ਦਿੱਤਾ ਸੀਗਾ ਵੀ ਇੱਟਾਂ ਵਾਲੀ ਟਰਾਲੀ ਤਾਂ ਆਪਣੀ ਆ ਗਈ। ਤੇ ਆਪਾਂ ਕਰਨਾ ਸੀਗਾ ਆਪਣੇ ਵਾਲਾ ਟੇਬਲ ਨੂੰ ਕਲਰ, ਟੇਬਲ ਜਿਹਾ ਖਰਾਬ ਹੋਇਆ ਪਿਆ ਸੀ, ਉਹਨੂੰ ਕਲਰ ਕਰਦੇ ਆਪਾਂ। ਆਹ ਲਿਆਂਦਾ ਸੀਗਾ ਜੀ ਆਪਾਂ ਉੱਥੋਂ ਕਲਰ ਸ਼ਹਿਰੋਂ ਬਲੂ, ਤੇ ਹੁਣ ਆਪਾਂ ਮੇਜ਼ ਨੂੰ ਕਰਦੇ ਹਾਂ ਕਲਰ, ਤੇ ਲਾਵਾਂਗੇ ਫਿਰ ਆਪਣੇ ਵਾਲੇ ਦਫ਼ਤਰ 'ਚ ਟੇਬਲ ਨੂੰ, ਤੇ ਕਲਰ ਕਰ ਲਈਏ ਆਪਾਂ ਇਹਨੂੰ ਤੇ ਦਿਖਾਉਣ। ਤੇ ਦੋਸਤੋ, ਥੋੜਾ ਥੋੜਾ ਕਈ ਵਾਰੀ ਵੱਧ ਨੱਪਿਆ ਜਾਂਦਾ ਹੈ, ਤੇ ਆਪਾਂ ਨੂੰ ਇਹਦੇ ਹਿਸਾਬ ਘੱਟ, ਹੱਥ ਨਹੀਂ ਟਿਕਦਾ, ਹੌਲੀ ਹੌਲੀ ਕਰਕੇ ਵੀ ਇਹਨੂੰ ਇੱਕੇ ਥਾਂ ਤੇ ਲੱਗ ਜਾਂਦਾ ਕਈ ਵਾਰ ਜ਼ਿਆਦਾ। ਬਰੱਸ਼ ਨਾਲੋਂ ਸੌਖਾ ਦੋਸਤੋ ਕਰਨਾ ਹੈ, ਬਰੱਸ਼ ਨਾਲ ਔਖਾ ਹੁੰਦਾ, ਇਹਦੇ ਨਾਲ ਵਧੀਆ ਸਾਫ਼ ਹੋ ਜਾਂਦਾ ਹੈ। ਸਾਈਕਲ ਟਰੈਕਟਰ ਲੈ ਕੇ ਗਿਆ ਹੈ।
ਫੋਰਡ।
ਹਾਂ, ਆਪਾਂ ਜਾਂਦੇ ਸੀਗੇ ਜੀ ਸਾਈਕਲ ਤੇ ਗੇੜੀ ਲਾਉਣ। ਤੇ ਆਹ ਬਾਹਰ 'ਚ ਹੀ ਬਿੱਲ ਵਾਲਾ ਬਿੱਲ ਫੜਾ ਗਿਆ। ਇੱਕ ਤਾਂ ਜੀ 1845 ਰੁਪਏ ਫਾਰਮ ਦਾ ਤੇ ਘਰ ਦਾ ਹੈ ਜੀ 1947 ਰੁਪਏ। 1947 ਆ ਗਿਆ, 1947 ਵੇਲੇ ਦਾ। ਤੇ ਚਲੋ ਕੋਈ ਗੱਲ ਨਹੀਂ, ਕਰਦੇ ਹਾਂ ਆਪਾਂ ਇਹਨਾਂ ਨੂੰ ਇਕੱਠਾ ਤੇ ਇੱਕ ਵਾਰੀ ਪਾਉਣੇ ਆਪਾਂ ਜੇਬ 'ਚ। ਤੇ ਹੁਣ ਮੈਂ ਚੱਲਿਆ ਸੀਗਾ ਜੀ ਟੇਪ ਲੈਣ। ਟੇਬਲ ਕਰਤਾ ਜੀ ਆਪਾਂ ਰੈਡੀ ਦੋਸਤੋ, ਦੇਖ ਲਓ ਇਹਦੀ ਫਾਈਨਲ ਲੁੱਕ ਕਿਵੇਂ ਲੱਗਦਾ, ਸੋਹਣਾ ਲੱਗਦਾ। ਆ ਗਈਆਂ ਜੀ ਆਪਣੀਆਂ ਇੱਟਾਂ ਤੇ ਦੁੱਧ ਚੁਆਈ ਦਾ ਕੰਮ ਹੋ ਗਿਆ ਜੀ ਸ਼ੁਰੂ। ਪਹੁੰਚ ਗਏ ਜੀ ਫਾਰਮ 'ਚ ਤੇ ਹਜੇ ਤਾਈਂ ਦਾਣਾ ਪਾਣੀ ਬੰਦੇ ਨੇ ਆਪਣੇ ਨੇ ਇਹਨਾਂ ਨੂੰ ਵੀ ਨਹੀਂ ਪਾਇਆ, ਅੱਜ ਲੇਟ ਹੋ ਗਿਆ। ਤੇ ਧਾਰਾਂ ਦਾ ਵੀ ਟਾਈਮ ਹੋਇਆ ਪਿਆ, ਕੱਢਦੇ ਆ ਧਾਰਾਂ, ਲਵਾਉਂਦੇ ਆ ਮਸ਼ੀਨ ਬੰਦਿਆਂ ਨਾਲ। ਦਾਣਾ ਪੱਠਾ ਪਾ ਤਾ ਜੀ ਘੋੜੀਆਂ ਨੂੰ ਤੇ ਇੱਧਰ ਦੁੱਧ ਚੁਆਈ ਦਾ ਕੰਮ ਸ਼ੁਰੂ ਹੋ ਗਿਆ। ਤੇ ਉਹ ਜਿਹੜੀ ਗਾਂ ਦੀ ਧਾਰ ਕੱਢੀ ਜਾਂਦੇ ਆ ਜੀ, ਉਹ ਆਪਣੇ ਕੰਮ ਵਾਲੇ ਹੈਗੇ, ਉਹ ਗਾਂ ਮਸ਼ੀਨ ਨਹੀਂ ਲਵਾਉਂਦੀ ਤੇ ਤਾਂ ਕਰਕੇ ਉਹ ਧਾਰਾਂ ਕੱਢਣ ਆਉਂਦੇ ਆ ਸਪੈਸ਼ਲ, ਧਾਰਾਂ ਤੇ ਲਾਇਆ ਪਿਆ। ਦੋ ਗਾਵਾਂ, ਸੌਰੀ, ਇੱਕ ਨਹੀਂ ਦੋ ਹੈ। ਤੇ ਇੱਕ ਤਾਂ ਸੂਣ ਵਾਲੀ, ਉਹਦੇ ਤਾਂ ਨਹੀਂ ਮਸ਼ੀਨ ਲਾਉਂਦੇ, ਮਸ਼ੀਨ ਥੋੜਾ ਜਿਹਾ ਸਟ੍ਰੈਸ ਜ਼ਿਆਦਾ ਪਾਉਂਦੀ ਹੈ ਤਾਂ ਕਰਕੇ, ਤੇ ਉਹ ਫਿਰ ਉਹ ਕੰਮ ਵਾਲੀ ਧਾਰਾਂ ਕੱਢ ਜਾਂਦੀ ਹੈ।
ਤੇ ਦੂਜੀਆਂ ਦੀ ਮਸ਼ੀਨ ਲਾ ਦਾਂਗੇ। ਲੋ ਵੀ ਦੋਸਤੋ, ਲਾਤੀ ਜੀ ਆਪਾਂ ਮਸ਼ੀਨ ਤੇ ਹੱਥ ਵਾਲੀ ਧਾਰ ਤਕਰੀਬਨ ਦੋਨਾਂ ਗਾਈਆਂ ਦੀ ਨਿਕਲ ਗਈ ਤੇ ਹੁਣ ਮਸ਼ੀਨ ਵਾਲੀ ਤੇ ਗਾਈਆਂ ਦੀ ਧਾਰ ਰਹਿ ਗਈ ਜੀ। ਚੁਆਈ ਤੋਂ ਬਾਅਦ ਆਪਾਂ ਕੱਢ ਲਈ ਸੀ ਘੋੜੀ ਬਾਹਰ। ਅੱਜ ਇਹ ਕਾਫੀ ਦਿਨਾਂ ਤੋਂ ਕੱਢੀ ਆ ਬਾਹਰ ਤੇ ਅੱਜ ਲੇਟਾ ਲੂਟਾ ਮਾਰਨ ਵਾਸਤੇ, ਮੈਂ ਕਿਹਾ ਨਾਲੇ ਤੁਰ ਪਊਗੀ ਤੇ ਨਾਲੇ ਲੇਟਾ ਮਾਰ ਲੂਗੀ। ਚਲੋ ਠੀਕ ਆ ਦੋਸਤੋ, ਅੱਜ ਦਾ ਵਲੌਗ ਆਪਾਂ ਇੱਥੇ ਖਤਮ ਕਰਦੇ ਹਾਂ। ਮਿਲਦੇ ਹਾਂ ਕਿਸੇ ਹੋਰ ਨਵੇਂ ਵਲੌਗ ਤੇ ਤੇ ਨਵੀਂ ਲੋਕੇਸ਼ਨ ਤੇ। ਤੇ ਚੈਨਲ ਨੂੰ ਪਲੀਜ਼ ਲਾਈਕ ਐਂਡ ਸਬਸਕ੍ਰਾਈਬ ਕਰ ਲਓ ਦੋਸਤੋ, ਤਾਂ ਕਿ ਨਵੀਆਂ ਨਵੀਆਂ ਵੀਡੀਓ ਤੇ ਫੋਟੋ ਤੁਹਾਡੇ ਕੋਲ ਆਉਂਦੀਆਂ ਰਹਿਣ। ਤੇ ਧੰਨਵਾਦ ਦੋਸਤੋ।